ਤਾਂ ਜ਼ਿਲ੍ਹਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੇ ਪਿੰਡ ਜਟਾਣਾਂ ਉੱਚਾ ਵਿਖੇ ਅੱਜ ਸਵੇਰੇ ਸਾਢੇ ਸੱਤ ਵਜੇ ਕਰੀਬ ਤਿੰਨ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਪਵਿੱਤਰ ਸਿੰਘ ਦੇ ਘਰ ਅੰਨ੍ਹੇਵਾਹ ਫਾਇਰਿੰਗ ਕੀਤੀ ਹੈ। ਇਸ ਫਾਇਰਿੰਗ ਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰੰਤੂ ਗੋਲੀਆਂ ਨਾਲ ਘਰ ਦਾ ਗੇਟ ਛਲਨੀ ਹੋ ਗਿਆ। ਤਾਂ ਹਮਲਾਵਰਾਂ ਦੇ ਹੌਸਲੇ ਇੰਨੇ ਬੁਲੰਦ ਸਨ ਕਿ ਘਰ ਦੀ ਰਸੋਈ ਤੱਕ ਗੋਲੀਆਂ ਚਲਾਉਂਦੇ ਪਹੁੰਚ ਗਏ ਨੇ। ਪਰਿਵਾਰਕ ਮੈਂਬਰ ਅਨੁਸਾਰ ਹਮਲਾਵਰਾਂ ਵੱਲੋਂ ਪਹਿਲਾਂ ਆਵਾਜ਼ਾਂ ਲਗਾਈਆਂ ਗਈਆਂ, ਪਰ ਸਵੇਰ ਦਾ ਸਮਾਂ ਹੋਣ ਕਾਰਨ ਘਰ ਦੇ ਸਾਰੇ ਮੈਂਬਰ ਆਪਣੇ ਆਪਣੇ ਕੰਮਾਂ ਦੇ ਵਿੱਚ ਵਿਅਸਤ ਹਨ। ਤਾਂ ਜਦੋਂ ਕਾਫੀ ਸਮਾਂ ਕੋਈ ਬਾਹਰ ਨਾ ਨਿਕਲਿਆ ਤਾਂ ਉਕਤ ਅਣਪਛਾਤੇ ਹਮਲਾਵਰਾਂ ਵੱਲੋਂ ਘਰ ਤੇ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ। ਤਾਂ ਘਰਦਿਆਂ ਦਾ ਕਹਿਣਾ ਕਿ ਪਰਮਾਤਮਾ ਦਾ ਸ਼ੁਕਰ ਹੈ ਘਰ ਦਾ ਕੋਈ ਮੈਂਬਰ ਬਾਹਰ ਨਹੀਂ ਨਿਕਲਿਆ, ਨਹੀਂ ਤਾਂ ਕੋਈ ਨਾ ਕੋਈ ਜਾਨੀ ਨੁਕਸਾਨ ਹੋ ਸਕਦਾ ਸੀ। ਤਾਂ ਉਧਰ ਘਟਨਾ ਦੀ ਜਾਣਕਾਰੀ ਮਿਲਦੇ ਹੀ ਘਟਨਾ ਸਥਲ ਉੱਤੇ ਐਸਐਸਪੀ ਡਾਕਟਰ ਰਵਜੋਤ ਗਰੇਵਾਲ ਅਤੇ ਐਸਪੀ ਰਾਕੇਸ਼ ਯਾਦਵ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਵੱਲੋਂ ਬਰੀਕੀ ਪਹਿਲੂਆਂ ਤੇ ਜਾਂਚ ਸ਼ੁਰੂ ਕੀਤੀ ਹੈ। ਇਸ ਸੰਬੰਧੀ ਐਸਪੀ ਰਾਕੇਸ਼ ਯਾਦਵ ਨੇ ਦੱਸਿਆ ਕਿ ਉਕਤ ਘਟਨਾ ਵਿੱਚ ਕੋਈ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ। ਹਮਲਾਵਰਾਂ ਵੱਲੋਂ ਪੰਜ ਰਾਊਂਡ ਫਾਇਰ ਕੀਤੇ ਨੇ, ਜਿਨ੍ਹਾਂ ਵਿੱਚੋਂ ਇੱਕ ਜਿੰਦਾ ਕਾਰਤੂਸ ਵੀ ਬਰਾਮਦ ਕੀਤਾ ਹੈ।
ਪਤਾ ਨਹੀਂ ਲੱਗਿਆ। ਅਸੀਂ ਤਾਂ ਮਤਲਬ ਸਵੇਰੇ ਚਾਹ ਚੂਹ ਪੀ ਕੇ ਮੈਂ ਪਾਠ ਕਰਨ ਤੋਂ ਬਾਅਦ ਮੰਜੇ 'ਤੇ ਹੀ ਬੈਠਾ ਸੀ ਅਤੇ ਗੇਟ 'ਤੇ ਕਿਸੇ ਨੇ ਆਵਾਜ਼ ਮਾਰੀ ਤਿੰਨ ਵਾਰ, ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ। ਮੈਂ ਵੀ ਦੇਖਣ ਦਾ ਹੌਸਲਾ ਨਾ ਕਰਿਆ ਵੀ ਬਾਹਰ ਦੇਖੀਏ ਕੀ ਹੈ। ਅਤੇ ਚੱਲ ਮੇਰੀ ਭਤੀਜੀ ਇਹ ਧਾਰਾਂ ਚੋ ਕੇ ਆਏ ਸੀ, ਭਰਜਾਈ ਮੇਰੀ, ਇਹ ਚਾਹ ਬਣਾਉਣ ਲੱਗ ਗਏ ਅਤੇ ਚੱਲ ਮੈਂ ਕਿਹਾ ਇਹ ਦੇਖ ਲੈਣਗੇ। ਮੈਂ ਹਜੇ ਮਨੋ ਮਨੀ ਸੋਚਦਾ ਵੀ ਬਾਹਰ ਹਾਕਾਂ ਮਾਰਦਾ ਵੀ ਇਹ ਦੇਖ ਨਹੀਂ ਰਹੇ। ਉਸ ਤੋਂ ਪੰਜ ਸੱਤ ਮਿੰਟ ਬਾਅਦ ਜਦੇ ਪੰਜ ਛੇ ਫਾਇਰ ਹੋਏ ਨੇ। ਚਲੋ ਮੇਰੀ ਭਤੀਜੀ ਨੇ ਪੰਜ ਕੁ ਮਿੰਟ ਬਾਅਦ ਆ ਕੇ ਦੱਸਿਆ, ਕਹਿੰਦੀ ਬਾਹਰ ਗੋਲੀ ਚੱਲਣ ਦੀ ਆਵਾਜ਼ ਆਈ ਵੀ ਚਾਚਾ ਜੀ ਤੁਸੀਂ ਦੇਖੋ ਉੱਠ ਕੇ ਕੀ ਆ।
ਅੱਛਾ ਜੀ।
ਚਲੋ ਜਦੋਂ ਮੈਂ ਬਾਹਰ ਆ ਕੇ ਧਿਆਨ ਮਾਰਿਆ ਤਾਂ ਦੇਖਣਾ ਸਾਡੇ ਗੇਟ ਦੇ ਵਿੱਚ ਹੀ ਪੰਜ ਫਾਇਰ ਨਿਕਲੇ ਹੋਏ ਨੇ ਅਤੇ ਇੱਕ ਖੋਲ ਉੱਥੇ ਇੱਕ ਨੇ ਮਤਲਬ ਸਾਲਮ ਪਿਆ ਸੀ, ਉਹ ਚੱਲਿਆ ਨਹੀਂ ਹੈਗਾ।
ਹਾਂਜੀ। ਅੱਛਾ ਜੀ।
ਹਾਂ, ਲਗਭਗ ਪੰਜ ਤੋਂ ਛੇ ਗੋਲੀਆਂ ਚੱਲੀਆਂ ਨੇ ਜੀ।
ਕਿੰਨੀਆਂ ਗੋਲੀਆਂ ਚੱਲੀਆਂ ਲਗਭਗ? ਅੱਛਾ, ਕੋਈ ਜਾਨੀ ਨੁਕਸਾਨ?
ਨਾ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਅਚਾਨਕ ਹੀ ਪਰਮਾਤਮਾ ਦੀ ਕਿਰਪਾ ਨਾਲ ਬਚ ਗਏ। ਮੈਂ ਬਾਹਰ ਨਹੀਂ ਨਿਕਲਿਆ, ਜੇ ਮੈਂ ਬਾਹਰ ਨਿਕਲਿਆ ਹੁੰਦਾ ਤਾਂ ਹੋ ਸਕਦਾ ਵੀ ਸ਼ਾਇਦ ਕੋਈ ਗੋਲੀ ਮੇਰੇ ਵੀ ਲੱਗਦੀ।
ਅੱਛਾ। ਅੱਛਾ, ਕਿਸੇ ਨਾਲ ਕੋਈ ਦੁਸ਼ਮਣੀ ਕੋਈ ਕਿਸੇ ਤਰ੍ਹਾਂ?
ਬਿਲਕੁਲ ਕੋਈ ਵੀ ਇਹੋ ਜਿਹੀ ਗੱਲ ਹੈ ਨਹੀਂ ਸਾਡੀ ਤਾਂ, ਮਤਲਬ ਪਿੰਡ ਦੇ ਵਿੱਚ ਕਿਸੇ ਤੋਂ ਵੀ ਪੁੱਛ ਲਿਓ, ਅਸੀਂ ਕਿਸੇ ਨਾਲ ਕੋਈ ਵੱਧ ਘੱਟ ਗੱਲ ਬਿਲਕੁਲ ਹੀ ਨਹੀਂ ਹੈਗੀ।
ਹੂੰ। ਅੱਛਾ। ਹੂੰ।
ਹਾਂ, ਖੇਤ ਤੋਂ ਘਰ, ਘਰ ਤੋਂ ਖੇਤ, ਆਪਣਾ ਇਹ ਇਹੋ ਜਿਹਾ ਵਿਹਾਰ ਬਣਾਇਆ ਹੋਇਆ ਬਿਲਕੁਲ।
ਹੂੰ। ਅੱਛਾ, ਫੋਨ ਕਰਨ ਤੋਂ ਬਾਅਦ ਤੁਰੰਤ ਪੁਲਿਸ ਪਹੁੰਚੀ ਆ?
ਤੁਰੰਤ ਪੁਲਿਸ ਪੰਜ ਸੱਤ ਮਿੰਟ ਦੇ ਵਿੱਚ ਵਿੱਚ ਹੀ ਪੁਲਿਸ ਆ ਗਈ।
ਜੀ।
ਹਾਂ, ਸ਼ੱਕ ਤਾਂ ਇਸ ਟਾਈਮ ਤਾਂ ਜੀ ਕਿਤੇ ਦਿਮਾਗ ਕੰਮੇ ਨਹੀਂ ਕਰ ਰਿਹਾ ਵੀ।
ਹੂੰ। ਅੱਛਾ।
ਹਾਂ ਜੀ ਹਾਂ।
ਬੜੇ ਪ੍ਰੀਲਿਮਿਨਰੀ ਹਜੇ ਫੇਜ਼ ਹੈ, ਤੋ ਤੁਸੀਂ ਦੇਖਿਆ ਹੋਣਾ ਐਸਐਸਪੀ ਸਾਹਿਬ ਆਪ ਸਾਰਾ ਵਿਜ਼ਿਟ ਕਰਕੇ ਗਏ ਹੈ ਔਰ ਐਸਐਚਓ, ਡੀਐਸਪੀ ਸਾਹਿਬ ਮੌਕੇ 'ਚ ਇਮੀਡੀਏਟਲੀ ਪਹੁੰਚ ਗਏ ਸੀ ਜਿਵੇਂ ਹੀ ਰਿਪੋਰਟਡ ਹੋਇਆ ਇਨਸੀਡੈਂਟ।
ਜੀ। ਜੀ। ਜੀ।
ਔਰ ਦੇਖਣ 'ਚ ਲੱਗਦਾ ਹੈ ਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਅ, ਦੀ ਰੰਜਿਸ਼ ਹੋ ਸਕਦੀ ਹੈ ਜਾਂ ਕਿਸੇ ਪਾਸੇ, ਕਿਉਂਕਿ ਉਹ ਉਹ ਹੀ ਤਹਿਕੀਕਾਤ ਆਪਾਂ ਕਰ ਰਹੇ ਹਾਂ। ਡੀਐਸਪੀ ਸਾਹਿਬ, ਐਸਐਚਓ ਸਾਹਿਬ, ਸਾਰੀ ਆਪਣੀ ਫੋਰੈਂਸਿਕ ਟੀਮ ਹੈਗੀ, ਆਪਣੀ ਟੈਕਨੀਕਲ ਟੀਮ ਹੈ, ਉਹ ਸਾਰੀ ਮੌਕੇ 'ਚ ਆ ਚੁੱਕੀ ਹੈ। ਇੱਥੇ ਜਿਹੜਾ ਵੀ ਟੈਕਨੀਕਲ ਡਿਜੀਟਲ ਡਾਟਾ ਹੈ ਉਹ ਅਸੀਂ ਇਕੱਠਾ ਕਰ ਰਹੇ ਹਾਂ, ਉਸ ਤੋਂ ਬਾਅਦ ਹੀ ਕੋਈ ਕਨਕਲੂਸਿਵ ਕਿਹਾ ਜਾ ਸਕਦਾ ਹੈ। ਹਜੇ ਬੜਾ ਵਾਈਡਲੀ ਓਪਨ ਹੈ। ਦਿਨ ਤੋਂ ਨਹੀਂ ਜੀ, ਸਾਡੇ ਵਾਸਤੇ ਤਾਂ ਅਸੀਂ ਜ- ਜਦੋਂ ਵੀ ਸਾਨੂੰ ਕੋਈ ਕਲੂ ਫਿਕਸ ਮਿਲ ਜਾਊਗਾ, ਅਸੀਂ ਕਾਰਵਾਈ ਕਰਾਂਗੇ।
ਹਾਂ, ਕਿੰਨੇ ਰਾਊਂਡ ਫਾਇਰ ਹੋਏ ਨੇ ਜੀ?
ਟੋਟਲ ਪੰਜ ਰਾਊਂਡ ਫਾਇਰ ਹੋਏ ਹੈ ਔਰ ਜਿਨ ਇੱਕ ਜਿੰਦਾ ਕਰ।
ਤੇ ਜਿੰਦਾ?